ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC News, ਮੈਂ ਤੁਹਾ ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਵੱਡੀ ਖਬਰ ਸਰਬਜੀਤ ਕੌਰ ਨਾਲ ਜੁੜੀ ਹੋਈ ਆ। ਉਹ ਸਰਬਜੀਤ ਕੌਰ ਜੋ ਕਿ ਪਾਕਿਸਤਾਨ ਜਾ ਕੇ ਧਰਮ ਬਦਲ ਕੇ ਜਿਸ ਨੇ ਨਿਕਾਹ ਕਰਵਾ ਲਿਆ, ਤਾਂ ਹੁਣ ਪਾਕਿਸਤਾਨ ਚੋਂ ਵੱਡੀ ਆਵਾਜ਼ ਬੁਲੰਦ ਹੋਈ ਆ ਉਸ ਦੇ ਖਿਲਾਫ ਅਤੇ ਉਸ ਨੂੰ ਪਾਕਿਸਤਾਨ ਚੋਂ ਬਾਹਰ ਕੱਢਣ ਦੇ ਲਈ ਮੰਗ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਕਾਨੂੰਨੀ ਕਾਰਵਾਈ ਕਰਨ ਦੀ ਵੀ ਮੰਗ ਉੱਠ ਚੁੱਕੀ ਹੈ। ਦੱਸ ਦਈਏ ਕਿ ਜੋ ਸਰਬਜੀਤ ਕੌਰ ਸਿੱਖ ਜਥੇ ਨਾਲ ਪਾਕਿਸਤਾਨ ਗਈ ਸੀ ਅਤੇ ਉਧਰ ਜਾ ਕੇ ਆਪਣਾ ਧਰਮ ਬਦਲ ਲੈਂਦੀ ਹੈ ਤੇ ਨਿਕਾਹ ਕਰ ਲੈਂਦੀ ਹੈ ਤੇ ਉਸ ਤੋਂ ਬਾਅਦ ਉਸਦੇ ਖਿਲਾਫ ਵੱਖ-ਵੱਖ ਜਿਹੜੇ ਆ ਕਾਰਵਾਈਆਂ ਦੀ ਤਿਆਰੀ ਹੋ ਰਹੀ ਹੈ, ਤਾਂ ਉਧਰ ਹੁਣ ਪਾਕਿਸਤਾਨ 'ਚ ਹੀ ਹੁਣ ਆਵਾਜ਼ ਜਿਹੜੀ ਬੁਲੰਦ ਹੋਈ ਹੈ ਅਤੇ ਉਸ ਨੂੰ ਪਾਕਿਸਤਾਨ 'ਚੋਂ ਵਾਪਸ ਭੇਜਣ ਦੇ ਲਈ ਜਿਹੜੀ ਅਪੀਲ ਆ ਉਹ ਹਾਈ ਕੋਰਟ ਜਿਹੜੀ ਆ ਪਾਈ ਗਈ ਆ। ਹਾਈ ਕੋਰਟ ਮਾਮਲਾ ਪਹੁੰਚਿਆ, ਲਾਹੌਰ ਹਾਈ ਕੋਰਟ ਵਿੱਚ ਪਟੀਸ਼ਨ ਪਾ ਕੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਹੈ, ਨਾਲ ਹੀ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਵੀ ਮੰਗ ਹੋ ਰਹੀ ਹੈ। ਤਾਂ ਦੱਸ ਦਈਏ ਕਿ ਜੋ ਬੀਤੇ ਦਿਨ ਹੀ ਚਰਚਾ ਦਾ ਵਿਸ਼ਾ ਬਣੀ ਸੀ ਸਰਬਜੀਤ ਕੌਰ, ਜੋ ਕਿ ਸਿੱਖ ਜਥੇ ਨਾਲ ਜਾਂਦੀ ਹੈ, ਜੋ ਕਿ ਵੱਖ-ਵੱਖ ਧਾਰਮਿਕ ਸਥਾਨਾਂ ਤੇ ਜਾ ਕੇ ਜਿਹੜੇ ਆ ਨਤਮਸਤਕ ਹੋ ਕੇ ਆਇਆ ਜਥਾ, ਤਾਂ ਉਸ ਜਥੇ ਨਾਲ ਜਾ ਕੇ ਉਧਰ ਜਿਹੜੇ ਆ ਉਹ ਆਪਣੇ ਜਿਹੜਾ ਵੱਖ-ਵੱਖ ਬਿਆਨ ਉਸ ਦੇ ਸਾਹਮਣੇ ਆਉਂਦੇ ਆ ਕਿ ਉਹ ਕਾਫੀ ਲੰਬੇ ਸਮੇਂ ਤੋਂ ਉਕਤ ਵਿਅਕਤੀ ਨਾਲ ਸੰਪਰਕ 'ਚ ਸੀ ਅਤੇ ਉਸ ਨਾਲ ਸੋਸ਼ਲ ਮੀਡੀਆ ਨਾਲ ਵੱਖ-ਵੱਖ ਤਰੀਕੇ ਨਾਲ ਉਹ ਗੱਲ ਕਰਦੀ ਸੀ ਤੇ ਉਹ ਉਸ ਨੇ ਉਧਰ ਜਾ ਕੇ ਨਿਕਾਹ ਕਰਾਇਆ। ਤੇ ਉਸ ਮਾਮਲੇ 'ਚ ਹੁਣ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਹੁਣ ਇਸ ਮਹਿਲਾ ਨੂੰ, ਸਰਬਜੀਤ ਕੌਰ ਨੂੰ ਪਾਕਿਸਤਾਨ 'ਚੋਂ ਬਾਹਰ ਭੇਜਣ ਦੇ ਲਈ ਜਿਹੜੇ ਆ ਉਹ ਕਾਰਵਾਈ ਜਿਹੜੀ ਆ ਸ਼ੁਰੂ ਹੋਈ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਨੂੰ ਬਾਹਰ ਭੇਜਿਆ ਜਾਵੇ ਤੇ ਹਾਈ ਕੋਰਟ ਤੱਕ ਇਹ ਮਾਮਲਾ ਪਹੁੰਚ ਚੁੱਕਿਆ। ਦੱਸ ਦਈਏ ਕਿ ਨਨਕਾਣਾ ਸਾਹਿਬ ਦੇ ਸਿੱਖ ਆਗੂ ਮਹਿੰਦਰਪਾਲ ਸਿੰਘ ਨੇ ਲਾਹੌਰ ਹਾਈ ਕੋਰਟ ਵਿੱਚ ਇੱਕ ਜਨਹਿਤ ਪਟੀਸ਼ਨ ਦਾਇਰ ਕੀਤੀ ਹੈ ਅਤੇ ਐਡਵੋਕੇਟ ਅਲੀ ਚੰਗੇਜੀ ਸੰਧੂ ਰਾਹੀਂ ਇਹ ਪਟੀਸ਼ਨ ਦਾਇਰ ਹੋਈ ਹੈ ਅਤੇ ਭਾਰਤੀ ਸਿੱਖ ਯਾਤਰੀਆਂ ਨਾਲ ਜੋ ਵੀਜ਼ਾ ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ ਉਸ ਨੂੰ ਲੈ ਕੇ ਜਿਹੜੀ ਆ ਇਹ ਮੰਗ ਉੱਠੀ ਹੈ। ਤਾਂ ਦੱਸ ਦਈਏ ਕਿ ਸਿੱਖ ਯਾਤਰੀ ਤੇ ਵੀਜ਼ਾ ਨਿਯਮਾਂ ਦੀ ਉਲੰਘਣਾ ਕਰਨ ਅਤੇ ਪਾਕਿਸਤਾਨ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿਣ ਦਾ ਦੋਸ਼ ਲਗਾਇਆ ਸਰਬਜੀਤ ਕੌਰ ਤੇ ਅਤੇ ਉਕਤ ਸਿੱਖ ਆਗੂ ਨੇ ਇਹ ਗੱਲ ਕਹੀ ਹੈ ਕਿ ਇਸ ਮਹਿਲਾ ਨੂੰ ਇਸ ਤਰੀਕੇ ਨਾਲ ਇੱਥੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ, ਇਹ ਇੱਕ ਧਰਮ ਦੀ ਆੜ ਵਿੱਚ ਇੱਧਰ ਦਾਖਲ ਹੋਈ ਹੈ। ਇਸ ਪਟੀਸ਼ਨ ਵਿੱਚ ਮਹਿੰਦਰਪਾਲ ਸਿੰਘ, ਜੋ ਕਿ ਸਾਬਕਾ ਪੰਜਾਬ ਵਿਧਾਨ ਸਭਾ ਮੈਂਬਰ ਅਤੇ ਮਨੁੱਖੀ ਅਧਿਕਾਰਾਂ ਅਤੇ ਘੱਟ ਗਿਣਤੀ ਮਾਮਲਿਆਂ ਲਈ ਸਾਬਕਾ ਸੰਸਦੀ ਸਕੱਤਰ ਰਹੇ ਨੇ, ਉਹਨਾਂ ਦੁਆਰਾ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ। ਪਟੀਸ਼ਨ ਵਿੱਚ ਪਾਕਿਸਤਾਨ ਕੇਂਦਰ ਸਰਕਾਰ, ਗ੍ਰਹਿ ਮੰਤਰਾਲੇ ਅਤੇ ਐਫ ਆਈ ਏ ਅਤੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਦੇ ਵਜੋਂ ਸ਼ਾਮਲ ਕੀਤਾ ਹੈ। ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਇਸ sarbjeetkaur ਜੋ ਕਿ ਚਾਰ ਨਵੰਬਰ ਵੀਹ ਸੌ ਪੱਚੀ ਨੂੰ ਦਸ ਦਿਨਾਂ ਦੇ ਸਿੰਗਲ ਐਂਟਰੀ ਧਾਰਮਿਕ ਵੀਜ਼ੇ ਤੇ ਪਾਕਿਸਤਾਨ ਪਹੁੰਚੀ ਸੀ। ਇਹ ਵੀਜ਼ਾ ਤੇਰਾਂ ਨਵੰਬਰ ਤੱਕ ਵੈਧ ਸੀ ਅਤੇ ਉਸ ਦੀ ਯਾਤਰਾ ਨਨਕਾਣਾ ਸਾਹਿਬ ਅਤੇ ਕਰਤਾਰਪੁਰ ਸਾਹਿਬ ਵਰਗੇ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਤੱਕ ਸੀਮਤ ਸੀ। ਪਟੀਸ਼ਨ ਅਨੁਸਾਰ ਸਰਬਜੀਤ ਕੌਰ ਨੇ ਵੀਜ਼ਾ ਸ਼ਰਤਾਂ ਦੀ ਪਾਲਣਾ ਨਹੀਂ ਕੀਤੀ ਅਤੇ ਆਪਣਾ ਵੀਜ਼ਾ ਖਤਮ ਹੋਣ ਤੋਂ ਬਾਅਦ ਵੀ ਪਾਕਿਸਤਾਨ ਵਿੱਚ ਗੈਰ ਕਾਨੂੰਨੀ ਤੌਰ ਤੇ ਉਹ ਰਹਿ ਰਹੀ ਹੈ। ਪਟੀਸ਼ਨ ਵਿੱਚ ਮੁੱਖ ਗੱਲਾਂ ਇਹ ਰੱਖੀਆਂ ਗਈਆਂ ਨੇ। ਦੱਸ ਦਈਏ ਕਿ ਇਸ ਪਟੀਸ਼ਨ ਵਿੱਚ ਇਹ ਗੱਲਾਂ ਜਿਹੜੀਆਂ ਰੱਖੀਆਂ ਗਈਆਂ ਕਿ ਤੀਰਥ ਯਾਤਰਾ ਵੀਜ਼ੇ ਤੇ ਆਉਣ ਵਾਲਾ ਕੋਈ ਵੀ ਯਾਤਰੀ ਨਿਕਾਹ ਨਹੀਂ ਕਰ ਸਕਦਾ, ਇਸਲਾਮ ਧਰਮ ਨਹੀਂ ਅਪਣਾ ਸਕਦਾ, ਵਿਆਹ ਨਹੀਂ ਕਰ ਸਕਦਾ ਅਤੇ ਇੱਥੇ ਰਹਿ ਨਹੀਂ ਸਕਦਾ ਜਾਂ ਕੋਈ ਲੰਬੇ ਸਮੇਂ ਲਈ ਕਾਨੂੰਨੀ ਸਥਿਤੀ ਨਹੀਂ ਲੈ ਸਕਦਾ। ਅਜਿਹੀਆਂ ਘਟਨਾਵਾਂ ਵਿੱਚ ਤੀਰਥ ਸਥਾਨਾਂ, ਕਰਤਾਰਪੁਰ ਲਾਂਘੇ ਦੀ ਸੁਰੱਖਿਆ ਅਤੇ ਦੋਵਾਂ ਦੇਸ਼ਾਂ ਵਿਚਕਾਰ ਵਿਸ਼ਵਾਸ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਪਟੀਸ਼ਨ ਵਿੱਚ ਇਹ ਵੀ ਡਰ ਪ੍ਰਗਟ ਕੀਤਾ ਗਿਆ ਹੈ ਕਿ ਔਰਤ ਤੇ ਦਬਾਅ, ਗੈਰ ਕਾਨੂੰਨੀ ਹਿਰਾਸਤ ਜਾਂ ਮਨੋਵਿਗਿਆਨਿਕ ਸ਼ੋਸ਼ਣ ਕੀਤਾ ਜਾ ਸਕਦਾ ਹੈ। ਤਾਂ ਇਹ ਪਟੀਸ਼ਨ ਵਿੱਚ ਗੱਲਾਂ ਰੱਖੀਆਂ ਗਈਆਂ ਨੇ ਤੇ ਹੁਣ ਮੰਗ ਉੱਠੀ ਹੈ ਕਿ ਸਰਬਜੀਤ ਕੌਰ ਨੂੰ ਵਾਪਸ ਭੇਜਿਆ ਜਾਵੇ ਭਾਰਤ ਅਤੇ ਉਸ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇ। ਤਾਂ ਇਹ ਪਟੀਸ਼ਨ ਹੈ ਜਿਹੜੀ ਉਹ ਮਹਿੰਦਰਪਾਲ ਸਿੰਘ ਹੈ ਜਿਹੜੇ ਉਹ ਸਿਆਸੀ ਲੀਡਰ ਨੇ, ਉਹਨਾਂ ਉਹਨਾਂ ਵੱਲੋਂ ਇਹ ਪਟੀਸ਼ਨ ਪਾਈ ਗਈ ਹੈ। ਮਹਿੰਦਰਪਾਲ ਸਿੰਘ ਨੇ ਮੰਗ ਕੀਤੀ ਹੈ ਲਾਹੌਰ ਹਾਈ ਕੋਰਟ ਤੋਂ ਕਿ ਸਰਬਜੀਤ ਕੌਰ ਮਾਮਲੇ 'ਚ ਪ੍ਰਸ਼ਾਸਨ ਵੱਲੋਂ ਵੱਡੀ ਅਣਗਹਿਲੀ ਕੀਤੀ ਗਈ ਹੈ ਅਤੇ ਸੁਰੱਖਿਆ ਦੇ ਵਜੋਂ ਵੀ ਜਿਹੜੇ ਆ ਵੱਡੇ ਸਵਾਲ ਉੱਠੇ ਆ ਤੇ ਉੱਥੇ ਹੀ ਸਰਬਜੀਤ ਕੌਰ ਨੇ ਧਾਰਮਿਕ ਆੜ ਵਿੱਚ ਇਹ ਸਭ ਕੁਝ ਕੀਤਾ ਅਤੇ ਇਸ ਤਰੀਕੇ ਨਾਲ ਇਹ ਇੱਥੇ ਨਹੀਂ ਰਹਿ ਸਕਦੀ ਅਤੇ ਜੋ ਵੀਜ਼ੇ ਦੀਆਂ ਸ਼ਰਤਾਂ ਨੇ ਉਹ ਸਿਰਫ ਤੇਰਾਂ ਨਵੰਬਰ ਤੱਕ ਸੀ ਅਤੇ ਤੇਰਾਂ ਨਵੰਬਰ ਤੋਂ ਬਾਅਦ ਵੀ ਉਸ ਨੂੰ ਪਾਕਿਸਤਾਨ ਵਿੱਚ ਰਹਿਣ ਦੇ ਜਿਹੜੇ ਆ ਉਹ ਰਹਿ ਰਹੀ ਹੈ, ਤਾਂ ਅਜਿਹਾ ਕਿਉਂ ਕੀਤਾ ਜਾ ਰਿਹਾ? ਤੇ ਇਹ ਸਵਾਲ ਖੜੇ ਕੀਤੇ ਆ ਮਹਿੰਦਰਪਾਲ ਸਿੰਘ ਵੱਲੋਂ। ਤਾਂ ਹੁਣ ਦੇਖਣਾ ਹੋਏਗਾ ਕਿ ਲਾਹੌਰ ਹਾਈ ਕੋਰਟ ਹੁਣ ਕੀ ਐਕਸ਼ਨ ਲਏਗਾ। ਤਾਂ ਹਾਈ ਕੋਰਟ ਤੱਕ ਮਾਮਲਾ ਜਿਹੜਾ ਉਹ ਸਰਬਜੀਤ ਕੌਰ ਦਾ ਪਹੁੰਚ ਚੁੱਕਿਆ। ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਇਸ ਮਾਮਲੇ ਤੋਂ ਬਾਅਦ ਹੁਣ ਐਸਜੀਪੀਸੀ ਵੱਲੋਂ ਵੀ ਸਖਤ ਤੋਂ ਸਖਤ ਕਦਮ ਚੁੱਕੇ ਜਾ ਰਹੇ ਆ ਅਤੇ ਅੱਗੇ ਤੋਂ ਜੇਕਰ ਧਾਰਮਿਕ ਸਥਾਨਾਂ ਤੇ ਜਿਹੜਾ ਜਥਾ ਜਾਏਗਾ ਉਸ ਵਿੱਚ ਹੋਰ ਤੋਂ ਹੋਰ ਜਿਹੜੇ ਆ ਸਖਤ ਕਦਮ ਚੁੱਕਣ ਦੇ ਲਈ ਐਸਜੀਪੀਸੀ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਪਾਕਿਸਤਾਨ ਵੱਲੋਂ ਵੀ ਬੀਤੇ ਦਿਨ ਹੀ ਬਿਆਨ ਸਾਹਮਣੇ ਆਇਆ ਸੀ ਕਿ ਅੱਗੇ ਤੋਂ ਜੇਕਰ ਕੋਈ ਜਥਾ ਧਾਰਮਿਕ ਸਥਾਨਾਂ ਤੇ ਆਵੇਗਾ ਤਾਂ ਉਸ ਵਿੱਚ ਸਿੰਗਲ ਮਹਿਲਾ ਨਹੀਂ ਆ ਸਕਦੀ, ਯਾਨੀ ਕਿ ਬਿਨਾਂ ਵਿਆਹੁਤਾ ਔਰਤ ਜਿਹੜੀ ਆ ਉਹ ਨਹੀਂ ਜਾ ਸਕੇਗੀ ਅਤੇ ਜੇਕਰ ਕਿਸੇ ਨੇ ਜਾਣਾ ਤਾਂ ਉਹ ਆਪਣੇ ਬੱਚਿਆਂ ਸਮੇਤ, ਆਪਣੇ ਪਰਿਵਾਰ ਸਮੇਤ ਹੀ ਜਾ ਸਕਦੀ ਹੈ। ਤਾਂ ਸਿੰਗਲ ਮਹਿਲਾ ਨੂੰ ਕੋਈ ਐਂਟਰੀ ਜਾਂ ਕੋਈ ਵੀਜ਼ਾ ਪਾਕਿਸਤਾਨ ਵੱਲੋਂ ਨਹੀਂ ਮਿਲੇਗਾ। ਤਾਂ ਹੁਣ ਦੇਖਣਾ ਹੋਏਗਾ ਕਿ ਲਾਹੌਰ ਹਾਈ ਕੋਰਟ ਕਦੋਂ ਤੱਕ ਇਸ ਮਾਮਲੇ ਤੇ ਸੁਣਵਾਈ ਕਰਦਾ ਹੈ ਅਤੇ ਕਦੋਂ ਤੱਕ ਕੋਈ ਐਕਸ਼ਨ ਹੈ ਜਿਹੜਾ ਉਹ ਸਰਬਜੀਤ ਕੌਰ ਤੇ ਹੋਏਗਾ। ਹਾਲਾਂਕਿ ਬਹੁਤ ਸਾਰੇ ਇਹੀ ਮੰਗ ਕਰ ਰਹੇ ਨੇ ਕਿ ਸਰਬਜੀਤ ਕੌਰ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਸਨੇ ਧਾਰਮਿਕ ਆੜ ਦੇ ਵਿੱਚ ਇਹ ਸਭ ਕੁਝ ਕੀਤਾ ਹੈ ਤੇ ਧਾਰਮਿਕ ਆਸਥਾ ਨੂੰ ਠੇਸ ਪਹੁੰਚਾਈ ਹੈ ਤੇ ਉਧਰ ਕਾਫੀ ਜਿਹੜੇ ਆ ਇਸ ਦਾ ਵਿਰੋਧ ਵੀ ਹੋ ਰਿਹਾ। ਤਾਂ ਹੁਣ ਪਾਕਿਸਤਾਨ ਵਿੱਚੋਂ ਵੀ ਆਵਾਜ਼ ਹੈ ਜਿਹੜੀ ਉਹ ਸਰਬਜੀਤ ਕੌਰ ਦੇ ਖਿਲਾਫ ਉੱਠੀ ਹੈ ਤੇ ਸਰਬਜੀਤ ਕੌਰ ਨੂੰ ਪਾਕਿਸਤਾਨ ਚੋਂ ਬਾਹਰ ਕੱਢਣ ਦੇ ਲਈ ਵੀ ਮੰਗ ਹੈ ਜਿਹੜੀ ਉੱਠੀ ਹੈ ਤੇ ਹਾਈ ਕੋਰਟ ਤੱਕ ਮਾਮਲਾ ਪਹੁੰਚਿਆ ਤੇ ਲਾਹੌਰ ਹਾਈ ਕੋਰਟ ਵਿੱਚ ਪਟੀਸ਼ਨ ਤੱਕ ਪਾਈ ਗਈ ਹੈ।